मनोरंजन कालिया साहब जो ਸਾਡੇ ਨਾਲ ਸਾਡੇ ਕੈਬਨਟ ਦੇ ਕਲੀਗਸ ਹਨ ਔਰ ਬੜੇ ਸਤਿਕਾਰਯੋਗ ਔਰ ਬੜੇ ਹੀ ਨਫੀਸ ਸੁਲਝੇ ਇਨਸਾਨ ਨੇ ਆ ਭਾਜਪਾ ਦੇ ਸੀਨੀਅਰ ਆਗੂ ਨੇ ਉਹਨਾਂ ਦੇ ਘਰ 'ਚ ਕੱਲ ਦੇਰ ਰਾਤ ਜੋ ਬੰਬ ਬਲਾਸਟ ਹੋਇਆ ਜਿੱਥੇ ਸਭ ਤੋਂ ਪਹਿਲਾਂ ਮੈਂ ਇਸ ਇਨਸੀਡੈਂਟ ਨੂੰ ਕੰਡਮ ਕਰਦਾ ਹਾਂ ਪਰਮਾਤਮਾ ਦਾ ਬਹੁਤ ਸ਼ੁਕਰਗੁਜ਼ਾਰ ਹਾਂ ਕਿ ਕਿਸੇ ਦਾ ਵੀ ਜਾਨੀ ਮਾਲੀ ਨੁਕਸਾਨ ਇਹਦੇ 'ਚ ਨਹੀਂ ਹੋਇਆ ਮੇਰੀ ਆਪ ਸਵੇਰੇ 8 ਵਜੇ ਮਨੋਰੰਜਨ ਕਾਲਿਆ ਸਾਹਿਬ ਨਾਲ ਗੱਲ ਹੋਈ ਔਰ ਉਹਨਾਂ ਨਾਲ ਜਦ ਮੈਂ ਗੱਲ ਕਰ ਰਿਹਾ ਸੀ ਉਹਨਾਂ ਨੇ ਸਾਰੀ ਇਹ ਗੱਲ ਦੱਸੀ ਕਿ ਕਿਵੇਂ ਇਹ ਸਾਰਾ ਬਲਾਸਟ ਹੋਇਆ ਔਰ ਕਹਿ ਰਹੇ ਸੀ ਕਿ ਉਹ ਬਾਹਰ-ਪਾਰ ਜਦ ਇਹ ਬਲਾਸਟ ਹੁੰਦਾ ਕਹਿੰਦੇ ਇਹਦਾ ਖੜਕਾ ਇੰਨਾ ਜ਼ੋਰਦਾਰ ਸੀ ਔਰ ਇਹਦਾ ਐਡਾ ਵੱਡਾ ਨੁਕਸਾਨ ਸੀ ਕਿ ਜਿੱਥੇ ਘਰ ਨੂੰ ਨੁਕਸਾਨ ਪਹੁੰਚਿਆ ਗੱਡੀ ਉਹਨਾਂ ਦੀ ਖਲੋਤੀ ਸੀ ਉਹਦੇ ਸ਼ੀਸ਼ੇ ਟੁੱਟ ਗਏ ਦਫ਼ਤਰ ਦੇ ਸ਼ੀਸ਼ੇ ਟੁੱਟ ਗਏ ਬਹੁਤ ਨੁਕਸਾਨ ਹੋਇਆ ਘਰ ਦਾ ਉੱਥੇ ਉਹਦੀ ਆਵਾਜ਼ ਇੰਨੀ ਸੀ ਕਿ ਗਲੀ 'ਚ ਲਗਭਗ ਸਾਰੀ ਗਲੀ ਵਾਲੇ ਨਿਕਲ ਕੇ ਬਾਹਰ ਆ ਗਏ ਔਰ ਜੋ ਉੱਥੋਂ ਦੇ ਕਮਿਸ਼ਨਰ ਸਾਹਿਬ ਨੇ ਜਦੋਂ ਉਹਨਾਂ ਦੇ ਗਨਮੈਨ ਆਏ ਕਹਿੰਦੇ ਸਾਡੇ ਉਹ ਸਾਨੂੰ ਵੀ ਇਹਦੀ ਆਵਾਜ਼ ਸੁਣੀ ਆ ਉਹਨਾਂ ਦੇ ਗਨਮੈਨ ਜੋ ਦੱਸਦੇ ਸੀ ਜੋ ਮਨੋਰੰਜਨ ਕਾਲੀਆ ਸਾਹਿਬ ਨੇ ਮੈਨੂੰ ਦੱਸਿਆ ਮਗਰ ਹੈਰਾਨਗੀ ਦੀ ਗੱਲ ਇਹ ਆ ਕਿ ਉਹਨਾਂ ਦੇ ਘਰ ਤੋਂ ਮੈਨੂੰ ਲੱਗਦਾ 50 ਜਾਂ 100 ਮੀਟਰ ਦੇ ਘੇਰੇ ਦੇ ਅੰਦਰ ਅੰਦਰ ਥਾਣਾ ਸੀ ਉਹ ਥਾਣੇ 'ਚ ਉਹ ਬਾਰ-ਬਾਰ ਫੋਨ ਕਰਦੇ ਰਹੇ ਤੇ ਕੋਈ ਨਹੀਂ ਆਇਆ ਅਖੀਰ 'ਚ ਉਹਨਾਂ ਨੇ ਆਪ ਦਾ ਉਹਨਾਂ ਦੇ ਨਾਲ ਇੱਕ ਮੁਲਾਜ਼ਮ ਤਨੈਤ ਸੀ ਉਹਨੂੰ ਭੇਜਿਆ ਤੇ ਫੇਰ ਉਹ ਆਏ ਥਾਣੇ ਵਾਲੇ ਮਗਰ ਪੰਜਾਬ ਦੇ ਅੱਜ ਹਾਲਾਤ ਕੀ ਬਣ ਗਏ ਹੈ ਪਹਿਲਾਂ ਬਾਰਡਰ ਏਰੀਆ ਜਿਹੜਾ ਇੰਡੋ-ਪਾਕ ਬਾਰਡਰ ਦਾ ਪਾਕਿਸਤਾਨ ਦੇ ਸਰਹੱਦ ਨਾਲ ਲੱਗਦਾ ਹੋਇਆ ਪੰਜਾਬ ਦਾ ਜੋ ਹਿੱਸਾ ਅਮਰਸਰ ਸਾਹਿਬ ਦਾ ਜ਼ਿਲ੍ਹਾ ਤਰਨਤਾਰਨ ਗੁਰਦਾਸਪੁਰ ਪਠਾਨਕੋਟ ਪਹਿਲਾਂ ਇਹ ਸਾਰੇ ਬਲਾਸਟ ਇੱਧਰ ਹੋ ਰਹੀ ਸੀ ਫਿਰ ਇਹ ਅੱਜ ਇੱਕ ਲੀਡਰ ਨੂੰ ਜਲੰਧਰ ਜਾ ਕੇ ਟਾਰਗੇਟ ਕੀਤਾ ਔਰ ਇਹ 3rd ਇਨਸੀਡੈਂਟ ਹੈ ਜੀ ਮੈਂ بار بار ਕਹਿ ਰਿਹਾ ਕਿ ਹਿੰਦੂ ਸਿੱਖ ਇਕਤਾ ਨੂੰ ਲਾਂਭੂ ਲਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਮੁੱਖ ਮੰਤਰੀ ਸਾਹਿਬ ਸੁੱਤੇ ਨੇ ਉਹਨਾਂ ਨੂੰ ਸਮਝ ਨਹੀਂ ਆ ਰਹੀ ਇਹ ਲਾਅ ਐਂਡ ਆਰਡਰ ਆਊਟ ਆਫ ਕੰਟਰੋਲ ਹੈ ਔਰ ਉਹਦਾ ਕਾਰਨ ਹੈ ਕਿਉਂਕਿ ਅਫਸਰ ਸਹਿਬਾਨਾਂ ਦੀ ਨਿਤ ਬਦਲੀਆਂ ਅ ਅਫਸਰ ਸਹਿਬਾਨ ਨੂੰ ਇੰਡੀਪੈਂਡੈਂਸੀ ਨਹੀਂ ਦਿੱਤੀ ਜਾ ਰਹੀ ਕੰਮ ਕਰਨ ਦੀ ਸਿਆਸੀ ਦਖਲ ਇਸ ਕਿਸਮ ਦਾ ਹੋ ਗਿਆ ਕਿ ਲਿਟਰਲੀ ਲਾਅ ਐਂਡ ਆਰਡਰ ਅਫਸਰ ਦਾ ਤਾਂ ਨੌ ਦਾ ਬੈਠਿਆ ਉੱਥੇ ਮੌਕੇ ਦੇ ਚਾਹੇ ਉਹ ਕਮਿਸ਼ਨਰ ਪੁਲਿਸ ਨੇ ਚਾਹੇ ਉਹ ਹੋਰ ਆਹਲਾ ਅਫਸਰ ਨੇ ਐਸਐਸਪੀ ਸਹਿਬਾਨ ਨੇ ਫੈਸਲਾ ਤਾਂ ਸਾਰਾ ਕੁਝ ਸੀਐਮ ਹਾਊਸ ਹੋ ਰਿਹਾ ਜਾਂ ਜਿਹੜੇ ਦਿੱਲੀ 'ਚ ਬੈਠੇ ਇਹਨਾਂ ਦੇ ਆਕਾ ਉਹ ਕਰ ਰਿਹਾ ਔਰ ਇਹੀ ਕਾਰਨ ਹੈ ਕਿ ਨੋ ਫਰੀ ਹੈਂਡ ਔਰ ਜਦੋਂ ਫ੍ਰੀਹੈਂਡ ਕੋਈ ਨਹੀਂ ਕੋਈ ਇੰਡੀਪੈਂਡੈਂਸਲੀ ਲਾਅ ਐਂਡ ਆਰਡਰ ਦੀ ਇਨਫੋਰਸਮੈਂਟ ਨਹੀਂ एवरीथिंग ਇਜ਼ ਬੀਂਗ ਯੂਜ਼ਡ ਪੋਲੀਟੀਕਲੀ ਸੋ ਜਿੱਥੇ ਮੈਂ ਫੇਰ ਪ੍ਰਮਾਤਮਾ ਦਾ ਸ਼ੁਕਰਗੁਜ਼ਾਰ ਹਾਂ ਕਿ ਮਨੋਰੰਜਨ ਕਾਲਿਆ ਸਾਹਿਬ ਉਸ ਵੇਲੇ ਘਰ 'ਚੇ ਸੀ ਜਿੱਥੇ ਉਹਨਾਂ ਦੀ ਜਾਨ ਨੂੰ ਮਾਲੀ ਨੁਕਸਾਨ ਕੋਈ ਨਹੀਂ ਹੋਇਆ ਬਚਾਰ ਰਹਿ ਗਿਆ ਹੋਰ ਜੀਆਂ ਦਾ ਬਚਾਰ ਰਹਿ ਗਿਆ ਉੱਥੇ ਮੈਂ ਕਹੂੰਗਾ ਸੋ ਵੇਕ ਅਪ ਕਾਲ ਦੇਖੋ ਜੋ ਪੰਜਾਬ ਦੇ ਹਾਲਾਤ ਬਣ ਰਿਹਾ ਥੋੜੇ ਦਿਨ ਪਹਿਲਾਂ ਹੀ ਇੱਕ ਠਾਕੁਰ ਦੁਆਰਾ ਮੰਦਿਰ ਹੈ ਉਹਨੂੰ ਟਾਰਗੇਟ ਕੀਤਾ ਗਿਆ ਗ੍ਰਨੇਡ ਸਿੱਟਿਆ ਗਿਆ ਔਰ ਪਹਿਲਾਂ ਡਿਨਾਈ ਕੀਤਾ ਗਿਆ ਫਿਰ ਮੰਨਿਆ ਗਿਆ ਇਸੇ ਤਰ੍ਹਾਂ ਜੈੰਤੀਪੁਰ ਤੋਂ ਸਾਡੇ ਹਿੰਦੂ ਭਾਈਚਾਰੇ ਨਾਲ ਸੰਬੰਧਿਤ ਬਿਜ਼ਨਸ ਦੇ ਬਿਜ਼ਨਸ ਦੇ ਸੰਬੰਧਿਤ ਨਾਲ ਲੋਕ ਨੇ ਜੈੰਤੀਪੁਰ ਪਰਿਵਾਰ ਉਹਨਾਂ ਨੂੰ ਟਾਰਗੇਟ ਕੀਤਾ ਗਿਆ ਕਿਉਂਕਿ ਉਹ ਫਿਰ ਹਿੰਦੂ ਭਾਈਚਾਰੇ ਨਾਲ ਹੁਣ ਫੇਰ ਸਾਡੇ ਸਤਕਾਰਯੋਗ ਮਨੋਰੰਜਨ ਕਾਲਿਆ ਜੀ ਜਿਹੜੇ ਬਹੁਤ ਵੱਡੇ ਮਦਈ ਨੇ ਹਿੰਦੂ ਸੇਕਤਾ ਦੇ ਉਹਨਾਂ ਨੂੰ ਟਾਰਗੇਟ ਕੀਤਾ ਗਿਆ ਆਲ ਇਜ਼ ਨਾਟ ਵੈਲ ਔਰ ਚੀਫ ਮਿਨਿਸਟਰ ਸਾਹਿਬ ਔਰ ਉਹਨਾਂ ਦੀ ਪੁਲਿਸ ਮੈਂ ਸਮਝਦਾ ਕਿ ਬਹੁਤ ਵੱਡਾ ਫੇਲਿਅਰ ਹੋਇਆ ਮੈਂ ਉਹਨਾਂ ਨੂੰ ਪੁੱਛਿਆ ਕਿ ਤੁਹਾਡੀ ਸਿਕਿਉਰਿਟੀ ਕਿਵੇਂ ਹੈ ਕਹਿੰਦੇ ਸਿਕਿਉਰਿਟੀ ਕੀ ਹੈ ਰੋਜ਼ ਕਹਿੰਦਾ ਮੈਨੂੰ ਸਾਲ ਬਾਅਦ ਇੱਕ ਵਾਰੀ ਪੁੱਛ ਲੈਂਦੇ ਆ ਤੇ ਇਸ ਮੈਂ ਉਹਨਾਂ ਨੂੰ ਕਹਿ ਦੇਣਾ ਭਾਈ ਤੁਸੀਂ ਦੇਖਣਾ ਉਹਨਾਂ ਦੀ ਵੀ ਸਿਕਿਉਰਿਟੀ ਵੱਲ ਕੋਈ ਧਿਆਨ ਨਹੀਂ ਦਿੱਤਾ ਗਿਆ ਜਦ ਕਿ ਇਹ ਬਾਰ ਬਾਰ ਆ ਰਿਹਾ ਸੀਗਾ ਕਿ ਇਸ ਤਰ੍ਹਾਂ ਟਾਰਗੇਟ ਕੀਤਾ ਜਾ ਸਕਦਾ ਮੇਰੀ ਪੁਰਾਣੀ ਵੀਡੀਓ ਵੀ ਕੱਢ ਲਿਓ ਮੈਂ ਵੀ ਇਹ ਗੱਲ ਕਹੀ ਸੀ ਕਿ ਆਉਣ ਵਾਲੇ ਸਮੇਂ 'ਚ ਕਿਸੇ ਵੱਡੇ ਲੀਡਰ ਦਾ ਨੁਕਸਾਨ ਹੋ ਸਕਦਾ ਔਰ ਤੁਹਾਡੇ ਸਾਹਮਣੇ ਔਰ ਮੈਂ ਲੇਟੈਸਟ ਜਿਹੜੀ ਵੀਡੀਓ ਹੈ ਉਹ ਤੁਹਾਡੇ ਸਮਕਸ਼ ਰੱਖਣ ਰਕਿਆ ਕਿ ਤੁਹਾਨੂੰ ਸਮਝ ਆਵੇ ਕਿ ਦਲੇਰੀ ਵੇਖੋ ਕੀ ਚੱਲ ਰਹੀ ਆ ਆ ਜੋ ਨੁਕਸਾਨ ਦੀਆਂ ਤਸਵੀਰਾਂ ਤੁਹਾਡੇ ਸਾਹਮਣੇ ਆ ਰਹੀਆਂ ਮਗਰ ਮੈਂ ਅੱਜ ਫੇਰ ਕਹਿੰਨਾ ਸਟਾਪ ਪੋਲੀਟਿਕਾਈਜ਼ਿੰਗ ਦੀ ਇਸ਼ੂ ਇਹ ਬਾਰਡਰ ਸਟੇਟ ਹੈ ਲਾਅ ਐਂਡ ਆਰਡਰ ਦਾ ਹਮੇਸ਼ਾ ਹੀ ਇੱਥੇ ਬੜਾ ਵੱਡਾ ਮੁੱਦਾ ਰਿਹਾ ਹੈ ਔਰ ਚੀਫ ਮਿਨਿਸਟਰ ਸਾਹਿਬ ਐਸ ਹੋਮ ਮਿਨਿਸਟਰ ਬਹੁਤ ਬੁਰੀ ਤਰ੍ਹਾਂ ਫੇਲ ਹੋ ਰਿਹਾ ਕਿਉਂਕਿ ਇਹ 15ਵਾਂ 16ਵਾਂ ਬੰਬ ਬਲਾਸਟ ਹੈ ਕੱਲ ਵੀ ਹੋਇਆ ਸੀ ਪਰਸੋਂ ਵੀ ਹੋਇਆ ਸੀ ਉਸ ਤੋਂ ਇੱਕ ਦਿਨ ਛੱਡ ਕੇ ਵੀ ਹੋਇਆ ਸੀ ਕੋਈ ਦਿਨ ਇਹ ਜਾਣੀ ਜਾ ਰਿਹਾ ਜਦੋਂ ਪੰਜਾਬ 'ਚ ਬੰਬ ਬਲਾਸਟ ਨਹੀਂ ਹੋ ਰਹੇ ਸੋ ਗੁਰੂ ਕਿਰਪਾ ਕਰਨ ਕਿ ਸਾਰਿਆਂ ਦੀ ਹਿਫਾਜ਼ਤ ਸਾਰਿਆਂ ਦੀ ਸੇਫਟੀ ਬਣੀ ਰਵੇ ਐਂ ਕਾਲਿਆ ਸਾਹਿਬ ਔਰ ਉਹਨਾਂ ਦਾ ਪਰਿਵਾਰ ਸਾਰੇ ਠੀਕ ਨੇ ਇਹ ਬਹੁਤ ਬਹੁਤ ਪ੍ਰਮਾਤਮਾ ਦਾ ਮੈਂ ਸ਼ੁਕਰਗੁਜ਼ਾਰ ਹਾਂ ਵਾਹਿਗੁਰੂ ਜੀ ਕਾ ਖਾਲਸਾ Vai que you